ਜਨਮ ਤੋਂ ਬਾਅਦ ਜਿਹੜੀ ਜਨਮ ਪੱਤਰੀ ਹੈ ਉਹ ਬਣਾਉਣ ਵਾਸਤੇ ਹਰਦਿਆਲ ਪੰਡਤ ਨੂੰ ਸੱਦਿਆ। ਹਰਦਿਆਲ ਪੰਡਤ ਜਦੋਂ ਜਨਮ ਪੱਤਰੀ ਤਿਆਰ ਕਰਦਾ ਹੈ, ਉਹਨੇ ਬੱਚੇ ਦੇ ਲੱਛਣ, ਬੱਚੇ ਦੇ ਚਿਹਨ ਚੱਕਰ, ਬੱਚੇ ਦੇ ਜਨਮ ਦਾ ਸਮਾਂ, ਜਿਵੇਂ ਪੱਤਰੀਆਂ ਵਾਚਣ ਵਾਲੇ ਕਰਦੇ ਐ, ਥਿਤ, ਵਾਰ, ਮਹੀਨਾ ਆਦਿ, ਉਹ ਸਾਰਾ ਉਹਨੇ ਵਿਚਾਰ ਵਟਾਂਦਰਾ ਕਰਕੇ ਮਾਤ ਪਿਤਾ ਨੂੰ ਇੱਕ ਨਿਚੋੜ ਕੱਢ ਕੇ ਦਿੱਤਾ। ਆਖਿਆ, ਤੁਹਾਡਾ ਪੁੱਤਰ ਜਿਹੜਾ ਹੈ ਇਹ ਕੋਈ ਆਮ ਬਾਲਕ ਨਹੀਂ ਹੈ, ਹੋਰਨਾਂ ਬਾਲਕਾਂ ਦੇ ਨਾਲੋਂ ਇਹਦੇ ਚਿਹਨ ਚੱਕਰ, ਇਹਦੇ ਜਨਮ ਦਾ ਸਮਾਂ ਬੜਾ ਵੱਖਰਾ ਹੈ। ਇਹੀ ਗੱਲ ਗੁਰ ਇਤਿਹਾਸ ਦੇ ਵਿੱਚ ਜੋ ਬੀਬੀ ਦੌਲਤਾਂ ਦਾ ਨਾਮ ਆਉਂਦਾ, ਉਹਨੇ ਆਖੀ ਸੀ, ਜਿਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਸਿੱਖ ਧਰਮ ਦੀ ਉਹ ਪਹਿਲੀ ਬੀਬੀ ਹੈ ਜਿਸ ਨੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਹਿਲੇ ਦਰਸ਼ਨ ਕੀਤੇ ਆ ਤੇ ਉਹਨਾਂ ਦੇ ਸਰੀਰ ਨੂੰ ਟੱਚ ਕੀਤਾ। ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਜਦੋਂ ਬੱਚਾ ਹੁੰਦਾ ਤਾਂ ਜਿਹੜੀ ਦਾਈ ਹੁੰਦੀ ਸੀ ਔਰਤ, ਅੱਜ ਦੇ ਬੱਚਿਆਂ ਨੂੰ ਤੇ ਦਾਈ ਦਾ ਨਾਂ ਹੀ ਨਹੀਂ ਪਤਾ ਕਿ ਦਾਈ ਕਹਿੰਦੇ ਕਿਹਨੂੰ ਹੈ, ਕਿਉਂਕਿ ਸਮਾਂ ਬਦਲ ਚੁੱਕਿਆ। ਅੱਗੇ ਨਗਰ ਦੇ ਵਿੱਚ ਦੋ ਚਾਰ ਜਾਂ ਇੱਕ ਦੋ ਦਾਈਆਂ ਹੁੰਦੀਆਂ, ਸਾਰੇ ਨਗਰ ਦੀਆਂ ਕਰੀਬਨ ਕਰੀਬਨ ਔਰਤਾਂ ਦੇ ਜਿੰਨੇ ਬੱਚੇ ਜਨਮਣੇ ਉਹਨਾਂ ਦਾਈਆਂ ਦੇ ਹੱਥਾਂ ਦੇ ਵਿੱਚ ਜਨਮਣੇ। ਹੁਣ ਜਿਹੜੀ ਦੌਲਤਾਂ ਦਾਈ ਸੀ ਉਹਨੇ ਵੀ ਇਹੀ ਗੱਲ ਆਖੀ। ਕਦੋਂ ਆਖੀ? ਦੌਲਤਾਂ ਦਾਈ ਨਾ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਤੋਂ ਪਹਿਲਾਂ ਗੁਰਦੇਵ ਪਿਤਾ ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਜੀ, ਜਿਨ੍ਹਾਂ ਦਾ ਪੂਰਾ ਨਾਮ ਕਲਿਆਣ ਦਾਸ, ਉਹਨਾਂ ਨੂੰ ਉਹ ਵਾਰ-ਵਾਰ ਕਿਹਾ ਕਰਦੀ ਸੀ ਕਿ ਤੁਹਾਡੇ ਘਰ ਬੱਚਾ ਹੋਏਗਾ, ਲੜਕਾ ਹੋਏਗਾ, ਤਾਂ ਮੈਂ ਤੁਹਾਡੇ ਤੋਂ ਮੂੰਹ ਮੰਗਵਾਂ ਇਨਾਮ ਲਵਾਂਗੀ। ਅਕਸਰ ਉਹਨਾਂ ਸਮਿਆਂ ਦੇ ਵਿੱਚ ਦਾਈਆਂ ਜਾਂ ਕੰਮ ਕਰਨ ਵਾਲੇ ਜਿਹੜੇ ਹੁੰਦੇ ਬੀਬੀਆਂ ਹੁੰਦੀਆਂ, ਅੱਜ ਵੀ ਕਈ ਬੀਬੀਆਂ ਜਦੋਂ ਜਿਹੜੀਆਂ ਆਪਾਂ ਘਰਾਂ ਦੇ ਵਿੱਚ ਗੋਹਾ ਕੂੜਾ ਕਰਦੀਆਂ ਨਾ ਪਿਆਰਿਓ, ਸਾਡੇ ਘਰ ਦੇ ਵਿੱਚ ਕੋਈ ਖੁਸ਼ੀ ਆਉਣ ਵਾਲੀ ਹੋਵੇ, ਵਿਆਹ ਹੋਵੇ, ਬੱਚਾ ਹੋਣ ਵਾਲਾ ਹੋਵੇ, ਉਹ ਔਰਤ ਗੱਲਾਂ ਗੱਲਾਂ ਦੇ ਵਿੱਚ ਕਹਿੰਦੀ ਰਹਿੰਦੀ ਹੈ ਵਾਰ-ਵਾਰ ਕਿ ਮੈਂ ਬਹੁਤ ਸੋਹਣਾ ਸੂਟ ਲੈਣਾ ਭੈਣੇ ਤੇਥੋਂ, ਤੇਰੇ ਘਰ ਜੇ ਲੜਕਾ ਹੋਇਆ ਮੈਂ ਆਹ ਕੁਛ ਲਵਾਂਗੀ, ਤੇਰੇ ਲੜਕੇ ਦਾ ਲੜਕੀ ਦਾ ਵਿਆਹ ਹੋਇਆ ਮੈਂ ਇੱਦਾਂ ਦਾ ਸੂਟ ਲਵਾਂਗੀ। ਇੱਦਾਂ ਭਾਵ ਖੁਸ਼ੀ ਦੇ ਮੌਕੇ ਹਰ ਇੱਕ ਬੰਦਾ, ਕਿਉਂਕਿ ਗਰੀਬ ਗਰੀਬ ਬੰਦਾ ਨਾ ਇੰਨੀ ਕੁ ਪਿਆਰਿਓ ਮੰਗ ਰੱਖਦਾ ਹੁੰਦਾ, ਹੋਰ ਬਹੁਤੀ ਵੱਡੀ ਮੰਗ ਨਹੀਂ ਹੁੰਦੀ ਉਹਦੀ, ਕੰਮ ਕਰਨ ਵਾਲੇ ਮਜ਼ਦੂਰ ਬੰਦੇ ਦੀ। ਹੁਣ ਦੌਲਤਾਂ ਦਾਈ ਰੋਜ਼ਾਨਾ ਕਹਿੰਦੀ ਹੈ, ਪਟਵਾਰੀ ਸਾਹਿਬ ਵੇਖਿਓ ਕਿਧਰੇ ਮੁੱਕਰ ਨਾ ਜਾਣਾ, ਤੁਹਾਡੇ ਘਰ ਜਦ ਪੁੱਤਰ ਹੋਏਗਾ ਮੈਂ ਮੂੰਹ ਮੰਗਵਾਂ ਇਨਾਮ ਲਵਾਂਗੀ ਜੋ ਮੇਰਾ ਚਿੱਤ ਕੀਤਾ। ਤੇ ਪਿਤਾ ਜੀ ਨੇ ਵੀ ਮੁਸਕਰਾ ਕੇ ਕਹਿ ਦੇਣਾ ਕਿ ਦੌਲਤਾਂ ਕਰਤਾਰ ਦੀ ਮਿਹਰ ਹੋਣ ਦੇ, ਜੋ ਮੰਗੇਂਗੀ ਉਸ ਤੋਂ ਵੱਧ ਦਿਆਂਗਾ। ਕਿਉਂਕਿ ਕਾਫੀ ਸਮਾਂ ਹੋ ਗਿਆ ਸੀ ਬੱਚਾ ਨਹੀਂ ਸੀ ਹੋ ਰਿਹਾ। ਬੇਬੇ ਨਾਨਕੀ ਲੜਕੀ ਸੀ ਪਹਿਲਾਂ, ਅਕਸਰ ਮਨੁੱਖ ਦਾ ਇਹ ਸੁਭਾਅ ਹੁੰਦਾ ਹੈ, ਉਹ ਰੋਜ਼ ਕਿਹਾ ਕਰਦੀ ਸੀ। ਅੱਜ ਜਦੋਂ ਜਨਮ ਹੋਇਆ ਨਾ ਪਿਆਰਿਓ, ਤਾਂ ਦੌਲਤਾਂ ਦਾਈ ਨੇ ਵੇਖਿਆ, ਉਹਨੇ ਮਹਿਸੂਸ ਕੀਤਾ ਕਿ ਮੈਂ ਆਪਣੇ ਇਹਨਾਂ ਹੱਥਾਂ ਦੇ ਰਾਹੀਂ ਸੈਂਕੜੇ ਹਜ਼ਾਰਾਂ ਬੱਚਿਆਂ ਨੂੰ ਮੈਂ ਜਨਮ ਦਵਾ ਚੁੱਕੀ ਹਾਂ, ਪਰ ਆਹ ਇੱਕ ਅਲੱਗ ਜਿਹਾ ਬਾਲਕ ਹੈ, ਅਲੱਗ ਜਿਹਾ ਇਹਦਾ, ਕਿਉਂਕਿ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਨਾ ਪਿਆਰਿਓ, ਜਿੱਦਾਂ ਜਿੱਦਾਂ ਕਿਸੇ ਦੀ ਮੱਤ ਕੰਮ ਕਰਦੀ ਗਈ ਨਾ, ਇਤਿਹਾਸਕਾਰਾਂ ਨੇ ਬੜੇ ਪਿਆਰ ਨਾਲ ਲਿਖਿਆ, ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਨਾ ਹੱਸਦੇ ਨੇ। ਅਕਸਰ ਬੱਚਾ ਜਦੋਂ ਮਾਂ ਦੇ ਗਰਭ ਦੇ ਵਿੱਚੋਂ ਬਾਹਰ ਪ੍ਰਿਥਵੀ ਤੇ ਆਉਂਦਾ ਹੈ, ਇਹਦੀ ਹਵਾ ਲੱਗਦੀ ਹੈ ਤਾਂ ਬੱਚਾ ਰੋਂਦਾ ਹੈ। ਜੇ ਨਾ ਰੋਵੇ ਤਾਂ ਡਾਕਟਰ ਕਹਿੰਦੇ ਭਾਈ ਇਹਨੂੰ ਰਵਾਓ, ਰਵਾਇਆ ਜਾਂਦਾ, ਡਾਕਟਰ ਮਾਰਦੇ ਵੀ ਹੈ, ਤੁਸੀਂ ਵੇਖੇ ਹੋਣੇ ਆ ਵੀਡੀਓ ਵਗੈਰਾ ਦੇ ਵਿੱਚ। ਬੱਚਾ ਰੋਂਦਾ, ਉਹਦਾ ਕਾਰਨ ਹੁੰਦਾ, ਡਾਕਟਰ ਕਿਉਂ ਰਵਾਉਂਦੇ ਆ ਕਿ ਉਹ ਤੇ ਉਹਨਾਂ ਦੀਆਂ ਅੱਗੇ ਥਿਉਰੀਆਂ ਨੇ ਕਿ ਬੱਚਾ ਦਿਮਾਗ ਪੱਖੋਂ ਕਮਜ਼ੋਰ ਨਾ ਰਹਿ ਜਾਏ, ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਪਰ ਜੇ ਅਸੀਂ ਅਧਿਆਤਮਿਕ ਪੱਖ ਤੋਂ ਵੇਖੀਏ, ਉਹ ਰੋਂਦਾ ਕਿਉਂ ਹੈ? ਕਿਉਂਕਿ ਜਦੋਂ ਮਾਂ ਦੇ ਗਰਭ ਦੇ ਵਿੱਚ ਸੀ, ਧੰਨ ਸ੍ਰੀ ਗੁਰੂ ਅਮਰਦਾਸ ਜੀ ਕਹਿੰਦੇ ਇਹਦੀ ਲਿਵ ਲੱਗੀ ਹੋਈ ਸੀ। ਜਦੋਂ ਮਾਂ ਦੇ ਗਰਭ ਦੇ ਵਿੱਚੋਂ ਸੰਸਾਰ ਦੀ ਹਵਾ ਲੱਗੀ, ਉੱਥੇ ਉਹ ਲਿਵ ਟੁੱਟੀ ਤੇ ਬਾਹਰ ਆ ਕੇ ਫਿਰ ਉਹ ਉਹਨੂੰ ਸਵਾਦ ਆਉਣਾ ਹਟਿਆ, ਬੰਦ ਹੋਇਆ ਤੇ ਉਹ ਰੋਂਦਾ ਫਿਰ।
ਚਲੋ ਵਿਸਾ ਇਹ ਨਹੀਂ, ਭਾਵ ਕਿ ਬੱਚੇ ਰੋਂਦੇ ਆ। ਗੁਰਦੇਵ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਹੱਸੇ ਨੇ, ਮੁਸਕਰਾਹਟ ਹੈ ਚਿਹਰੇ ਤੇ, ਲਾਲੀ ਹੈ ਚਿਹਰੇ ਤੇ, ਇੱਕ ਨੂਰ ਹੈ ਚਿਹਰੇ ਤੇ। ਸਾਖੀਕਾਰ ਲਿਖਦੇ ਨੇ, ਕਹਿੰਦੇ ਉਹਨਾਂ ਦੇ ਸਿਰ ਦੇ ਪਿੱਛੇ ਪਿੱਛੇ ਨਾ ਇੱਕ ਐਸਾ ਪ੍ਰਕਾਸ਼ ਹੈ ਜੋ ਅੱਜ ਤੱਕ ਦੌਲਤਾਂ ਨੇ ਨਹੀਂ ਵੇਖਿਆ। ਹੈਰਾਨ ਹੋ ਗਈ ਜਦੋਂ ਟੱਚ ਕੀਤਾ, ਭਾਵ ਟੱਚ ਤੇ ਕਰਨਾ ਹੀ ਸੀ ਕਿਉਂਕਿ ਸੰਭਾਲਣਾ ਸੀ ਬੱਚੇ ਨੂੰ। ਮਾਂ ਦੇ ਪੇਟ ਦੇ ਵਿੱਚੋਂ ਬਾਹਰ ਆਇਆ, ਕੱਪੜੇ 'ਚ ਲਪੇਟਿਆ, ਸਾਫ਼ ਕੀਤਾ, ਉਹਦੀ ਸੰਭਾਲ ਕੀਤੀ ਜਿਵੇਂ ਅੱਜ ਵੀ ਕੀਤੀ ਜਾਂਦੀ ਹੈ, ਚੰਗੀ ਤਰ੍ਹਾਂ ਸੰਭਾਲ ਕੀਤੀ। ਜਦੋਂ ਹੁਣ ਦੌਲਤਾਂ ਨੇ ਨਾ ਟੱਚ ਕੀਤਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਰੀਰ ਨੂੰ, ਉਹਦੇ ਸਰੀਰ ਦੇ ਵਿੱਚ ਪੈਰ ਦੇ ਅੰਗੂਠੇ ਤੋਂ ਲੈ ਕੇ ਦਿਮਾਗ ਤੱਕ ਇੱਕ ਝਰਨਾਹਟ ਪੈਦਾ ਹੋਈ। ਉਹਦੇ ਵਿੱਚ ਉਹ ਆਨੰਦ ਆਇਆ ਜਿਹੜਾ ਆਨੰਦ ਦੌਲਤਾਂ ਨੇ ਆਪਣੀ ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਵੱਡੀ ਤੋਂ ਵੱਡੀ ਖੁਸ਼ੀ ਦੇ ਵਿੱਚੋਂ ਨਹੀਂ ਪ੍ਰਾਪਤ ਕੀਤੀ। ਐਸਾ ਉਹਨੂੰ ਮਹਿਸੂਸ ਹੋਇਆ। ਤੇ ਜਦੋਂ ਬੱਚੇ ਨੂੰ, ਪਾਤਸ਼ਾਹ ਜੀ ਦੇ ਸਰੀਰ ਨੂੰ ਕੱਪੜੇ 'ਚ ਲਪੇਟ ਕੇ ਸੰਭਾਲ ਕਰਕੇ ਹੁਣ ਨਾ ਸੁੰਨ ਹੋ ਗਈ, ਕਿਉਂਕਿ ਜਿਹੜੀ ਇਹ ਅਵਸਥਾ ਹੁੰਦੀ ਹੈ ਨਾ, ਜਦੋਂ ਇੱਕਦਮ ਆਨੰਦ ਪ੍ਰਾਪਤ ਹੁੰਦਾ ਨਾ ਬੰਦੇ ਨੂੰ, ਉਹਨੂੰ ਸੌਟ ਵੀ ਲੱਗਦਾ ਪਿਆਰਿਓ, ਫਿਰ ਉਹ ਬਾਹਰਲਾ ਸਾਰਾ ਕੁਝ ਭੁੱਲ ਜਾਂਦਾ ਬੰਦਾ। ਉਹਨੂੰ ਇਹ ਵੀ ਕਿਹਾ ਜਾ ਸਕਦਾ ਕਿ ਉਹ ਦੁਨਿਆਵੀ ਤੌਰ ਤੇ ਬੇਸੁਰਤ ਹੋ ਜਾਂਦਾ ਹੈ, ਉਹਦੀਆਂ ਮੰਗਾਂ ਵਾਸਨਾਵਾਂ ਖਤਮ ਹੋ ਜਾਂਦੀਆਂ ਕਿਉਂਕਿ ਉਹ ਆਨੰਦ ਹੀ ਐਸਾ ਹੈ। ਹੁਣ ਨਾ ਬੱਚੇ ਨੂੰ ਸੰਭਾਲ ਕੇ, ਜਿਹੜੀ ਆਪਣੀ ਜ਼ਿੰਮੇਵਾਰੀ ਸੀ ਬੱਚੇ ਨੂੰ ਸੰਭਾਲ ਕੇ ਆਪਣੇ ਘਰ ਵੱਲ ਕਾਹਲੀ ਕਾਹਲੀ ਤੁਰੀ ਹੈ, ਚੱਕਵੇਂ ਪੈਰਾਂ ਦੇ ਨਾਲ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਪੰਜਾਬ ਦੇ ਲੋਕ ਕਹਿੰਦੇ ਕਿ ਚੱਕਵੇਂ ਪੈਰੀਂ ਆ ਜੀ ਭਾਈ, ਚੱਕਵੇਂ ਪੈਰੀ ਤੁਰੀ ਹੈ। ਬੰਦੇ ਦੀ ਚਾਲ ਤੋਂ ਅਸੀਂ ਅੰਦਾਜ਼ਾ ਲਾ ਲੈਂਦੇ ਹਾਂ ਕਿ ਕਾਰਨ ਕੀ ਹੈ। ਅਸੀਂ ਫਿਰ ਉਹਨੂੰ ਪੁੱਛਦੇ ਹਾਂ ਕਿਉਂ ਭਾਈ ਇੰਨਾ ਕਾਹਲੀ ਤੁਰਿਆ ਜਾਂਦਾ। ਹੁਣ ਜਦੋਂ ਬਾਹਰ ਤੇ ਸੁਨੇਹਾ ਦੇ ਹੀ ਦਿੱਤਾ ਸੀ, ਖੁਸ਼ੀਆਂ ਦੌੜ ਗਈਆਂ। ਹੁਣ ਦੌਲਤਾਂ ਪਟਵਾਰੀ ਜੀ ਨੂੰ ਬੁਲਾਏ ਤੋਂ ਬਿਨਾਂ, ਪਟਵਾਰੀ ਜੀ ਤੋਂ ਕੁਝ ਮੰਗੇ ਤੋਂ ਬਿਨਾਂ ਆਪਣੇ ਘਰ ਵੱਲ, ਬੂਹੇ ਵੱਲ ਤੁਰੀ ਹੈ। ਜਿਹੜਾ ਬੂਹਾ ਨਾ ਸਤਿਗੁਰੂ ਨਾਨਕ ਦੇ ਵਿਹੜੇ ਦਾ, ਉਸ ਮੇਨ ਬੂਹੇ ਵੱਲ ਤੁਰੀ ਹੈ। ਜਦੋਂ ਬੂਹੇ ਤੋਂ ਬਾਹਰ ਹੋਣ ਲੱਗੀ, ਪਿਤਾ ਜੀ ਨੂੰ ਪਤਾ ਲੱਗਿਆ, ਪਿਤਾ ਜੀ ਨੇ ਆਵਾਜ਼ਾ ਦਿੱਤਾ, ਦੌਲਤਾਂ ਕੀ ਗੱਲ?
ਕਿੱਧਰ ਜਾ ਰਹੀ ਹੈ? ਖਾਲੀ ਹੱਥ ਜਾ ਰਹੀ ਹੈ ਮੇਰੇ ਘਰੋਂ? ਮੇਰੇ ਘਰ ਦੇ ਵਿੱਚ ਕਰਤਾਰ ਨੇ ਏਡੀ ਵੱਡੀ ਖੁਸ਼ੀ ਦਿੱਤੀ ਹੈ, ਮੇਰੀ ਝੋਲੀ ਭਰੀ ਹੈ, ਤੇ ਤੇਰੇ ਹੱਥਾਂ ਦੇ ਰਾਹੀਂ ਇਹ ਹੋਇਆ। ਦੌਲਤਾਂ ਤੇਰੀਆਂ ਤਾਂ ਮੰਗਾਂ ਵੀ ਸੀਗੀਆਂ, ਪਰ ਤੂੰ ਹੁਣ ਖਾਲੀ ਹੱਥ ਕਿਉਂ ਜਾ ਰਹੀ ਹੈ? ਮੈਂ ਨਹੀਂ ਜਾਣ ਦਿਆਂਗਾ, ਮੁੜ ਵਾਪਸ। ਦੌਲਤਾਂ ਦੇ ਪੈਰ ਰੁਕੇ। ਦੌਲਤਾਂ ਨੇ ਇੱਕ ਬੜਾ ਕਮਾਲ ਦਾ ਜਵਾਬ ਦਿੱਤਾ, ਪਿਆਰਾ ਜਵਾਬ ਦਿੱਤਾ। ਕਹਿਣ ਲੱਗੇ, ਪਟਵਾਰੀ ਜੀ, ਜਦੋਂ ਉਹਨਾਂ ਨੇ ਆਖਿਆ ਨਾ ਕਿ ਤੂੰ ਤੇ ਮੰਗਿਆ ਕਰਦੀ ਸੀ, ਮੰਗ ਕੀ ਲੈ ਕੇ ਜਾਣਾ? ਉਹ ਕਹਿੰਦੀ ਮੈਂ ਹੁਣ ਕੁਝ ਲੈਣਾ ਨਹੀਂ, ਮੈਂ ਉਹਨੂੰ ਕੁਝ ਭੇਟਾ ਕਰਨ ਵਾਸਤੇ ਆਪਣੇ ਘਰੋਂ ਲੈਣ ਚੱਲੀ ਐ। ਭੇਟਾ ਕਰਨ ਵਾਸਤੇ ਕੁਝ ਆਪਣੇ ਘਰੋਂ ਲੈਣ ਚੱਲੀ ਐ। ਪਿਤਾ ਜੀ ਨੇ ਆਖਿਆ ਕਿਉਂ? ਉੱਥੇ ਆਖਿਆ, ਪਟਵਾਰੀ ਜੀ, ਤੁਹਾਡਾ ਜਿਹੜਾ ਲਾਲ ਹੈ ਨਾ, ਤੁਹਾਡਾ ਜਿਹੜਾ ਬੱਚਾ ਹੈ ਨਾ, ਇਹ ਬੱਚਾ ਆਮ ਬੱਚਾ ਨਹੀਂ ਹੈ। ਇਹਨੂੰ ਆਮ ਬੱਚਾ ਜ਼ਿੰਦਗੀ ਦੇ ਵਿੱਚ ਕਦੇ ਨਾ ਸਮਝਿਓ, ਕਿਉਂਕਿ ਮੇਰੇ ਇਹਨਾਂ ਹੱਥਾਂ ਦੇ ਰਾਹੀਂ ਪਤਾ ਨਹੀਂ ਦੁਨੀਆ ਦੇ ਵਿੱਚ ਕਿੰਨੇ ਕੁ ਬੱਚਿਆਂ ਨੇ ਬੱਚੀਆਂ ਨੇ ਜਨਮ ਲਿਆ ਹੈ, ਪਰ ਉਹਨਾਂ ਸਾਰਿਆਂ ਨਾਲੋਂ ਇਹ ਵੱਖਰਾ ਹੈ, ਸਾਰਿਆਂ ਨਾਲੋਂ ਇਹਦੇ ਆਉਣ ਦਾ ਤਰੀਕਾ ਵੱਖਰਾ ਹੈ। ਅਕਸਰ ਬੱਚੇ ਰੋਂਦੇ ਆ ਜਾਂ ਚੁੱਪ ਹੁੰਦੇ ਆ, ਪਰ ਤੇਰਾ ਜਿਹੜਾ ਬੱਚਾ ਨਾ, ਇਹ ਹੱਸਦਾ ਦੁਨੀਆ ਤੇ ਆਇਆ, ਇਹ ਕੋਈ ਆਮ ਬੱਚਾ ਨਹੀਂ। ਇਹ ਇਹਦੇ ਆਉਣ ਦੇ ਨਾਲ ਨਾ ਕਈ ਤਾਂ ਇੱਥੋਂ ਇੱਥੋਂ ਤੱਕ ਵੀ ਮਹਿਸੂਸ ਕਰਕੇ ਲਿਖਦੇ ਆ ਕਵੀ, ਕਹਿੰਦੇ ਨਾ ਉਹਨਾਂ ਟਾਈਮਾਂ ਦੇ ਵਿੱਚ ਲਾਲਟੈਨਾਂ ਦੀਵੇ ਹੁੰਦੇ ਸੀਗੇ, ਘਿਓ ਦੇ ਦੀਵੇ ਬਾਲੇ ਜਾਂਦੇ, ਘਿਓ ਆਮ ਹੁੰਦਾ ਸੀਗਾ। ਕਹਿੰਦੇ ਨਾ ਉਹਨਾਂ ਦੀਵਿਆਂ ਦੀ ਵੀ ਰੌਸ਼ਨੀ ਫਿੱਕੀ ਪੈ ਗਈ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦੇ ਨਾਲ। ਇੰਨਾ ਉਹ ਕਮਾਲ ਦਾ ਪ੍ਰਕਾਸ਼ ਸੀ। ਕਹਿੰਦੇ ਸੱਤ ਦੀਵੇ ਲਾਏ ਹੋਣੇ, ਸੱਤ ਦੀਵਿਆਂ ਦੇ ਜਿਹੜੀ ਰੌਸ਼ਨੀ ਹੈ ਨਾ, ਕਿੰਨਾ ਚਾਨਣ ਹੈ ਉਸ ਕਮਰੇ ਦੇ ਵਿੱਚ। ਕਹਿੰਦੇ ਉਹ ਸੱਤ ਦੀਵਿਆਂ ਦੀ ਰੌਸ਼ਨੀ ਵੀ ਉਸ ਕਮਰੇ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੋ ਆਉਣ ਨਾਲ ਰੌਸ਼ਨੀ ਹੋਈ ਹੈ, ਫਿੱਕੀ ਪੈ ਗਈ। ਇੱਦਾਂ ਲਿਖਿਆ ਇਤਿਹਾਸਕਾਰਾਂ ਨੇ। ਭਾਵ ਕਿ ਉਹ ਗੁਰੂ ਨਾਨਕ ਪਾਤਸ਼ਾਹ ਜੀ ਬਾਰੇ ਪਹਿਲਾਂ ਹੀ ਦੱਸ ਗਈ ਸੀ। ਪਹਿਲੀ ਔਰਤ ਹੈ ਜਿਹਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਰੀਰ ਦੇ ਦਰਸ਼ਨ ਕੀਤੇ ਤੇ ਸਰੀਰ ਨੂੰ ਟੱਚ ਕੀਤਾ, ਪਹਿਲੀ ਔਰਤ ਹੈ, ਕਿਉਂਕਿ ਦਾਈ ਦਾ ਕੰਮ ਹੈ ਬੱਚੇ ਨੂੰ ਸੰਭਾਲਣਾ, ਜਨਮ ਉਹਦੇ ਹੱਥਾਂ ਦੇ ਰਾਹੀਂ ਹੁੰਦਾ। ਅੱਗੇ ਘਰੇ ਹੀ ਜਨਮ ਹੁੰਦੇ ਹੁੰਦੇ ਸੀ, ਬੀਬੀਆਂ ਕੰਮ ਕਰਦੀਆਂ ਸੀ, ਇਹ ਵੀ ਆਪਾਂ ਗੱਲ ਕਰ ਲਈਏ। ਅੱਜ ਵੀ ਹੋ ਜਾਣ ਪਿਆਰਿਓ, ਅੱਜ ਸਾਡੇ ਦਿਮਾਗ ਦੇ ਵਿੱਚ ਨਾ ਸ਼ੁਰੂ ਤੋਂ ਲੈ ਕੇ ਜਿਵੇਂ ਆਪਾਂ ਕਹਿ ਦਈਏ ਫੂਸ ਭਰ ਦਿੱਤਾ ਜਾਂਦਾ, ਡਰ ਪੈਦਾ ਕਰ ਦਿੱਤਾ ਜਾਂਦਾ, ਉਸ ਡਰ ਦਾ ਅੱਜ ਬੜਾ ਫਾਇਦਾ ਚੱਕਿਆ ਜਾ ਰਿਹਾ, ਕਿਉਂਕਿ ਚਾਲੀ ਪੰਜਾਹ ਸੱਠ ਹਜ਼ਾਰ ਰੁਪਈਆ ਨਹੀਂ ਬਣਨਾ।
ਜੇ ਘਰ ਦੇ ਵਿੱਚ ਬੱਚੇ ਨੂੰ ਜਨਮ ਲੈਣ ਦੀ ਉਹਨਾਂ ਗੱਲ ਕਹਿ ਦਿੱਤੀ, ਜਿੱਥੋਂ ਅਸੀਂ ਦਵਾਈਆਂ ਸ਼ੁਰੂ ਕੀਤੀਆਂ, ਜੇ ਘਰ ਦੇ ਵਿੱਚ ਜਨਮ ਲੈਣ ਦੀ ਗੱਲ ਕਰ ਦਿੱਤੀ, ਫਿਰ ਉਹਨਾਂ ਨੂੰ ਪੈਸੇ ਨਹੀਂ ਬਣਨੇ। ਉਹਨਾਂ ਨੇ ਸਾਡੇ ਦਿਮਾਗ ਦੇ ਵਿੱਚ ਨਾ ਡਰ ਪੈਦਾ ਕਰ ਦਿੱਤਾ। ਮਨੁੱਖ ਅਕਸਰ ਡਰ ਕਰਕੇ ਹੀ ਲੁੱਟਿਆ ਜਾਂਦਾ ਹੈ। ਜਦੋਂ ਵੀ ਧਰਮ ਦੇ ਨਾਂ ਤੇ, ਸਮਾਜਿਕ ਰੀਤੀਆਂ ਦੇ ਨਾਂ ਤੇ ਜਾਂ ਹੋਰ ਬੜੇ ਕਰਮਕਾਂਡਾਂ ਦੇ ਨਾਂ ਤੇ ਵੰਡੇ ਬੰਦੇ ਨੂੰ ਇਮੋਸ਼ਨਲ ਕਰਕੇ ਡਰਾ ਕੇ ਲੁੱਟਿਆ ਜਾਂਦਾ ਹੈ। ਦੌਲਤਾਂ ਦੱਸ ਗਈ ਸੀ।